ਨਾਮ ਹੈਗਾ ਸ਼ਾਦੀ ਨਾ ਬਣਾਓ, ਪਰ ਉਹ ਬਣਾਉਣੀ ਪੈਣੀ ਆ, ਉਹ ਤੋਂ ਬਿਨਾਂ ਸਰਨਾ ਨਹੀਂ। ਤੇ ਉਹਨੂੰ ਬਚਾਉਣਾ ਕਿੱਦਾਂ ਆ, ਉਹ ਬਖੂਬੀ ਇਸ ਮੂਵੀ ਦੇ ਵਿੱਚ ਦਿਖਾਇਆ ਗਿਆ।
ਇਹ ਤਾਂ ਆਡੀਅੰਸ ਦੱਸੂਗੀ ਜੀ, ਸਗੋਂ ਉਹਨਾਂ ਨੂੰ ਕਿਹੜਾ ਬੈਸਟ ਲੱਗਿਆ। ਮੈਨੂੰ ਤਾਂ ਸਾਰੇ ਹੀ ਘੈਂਟ ਲੱਗੇ ਨੇ ਕਿਰਦਾਰ ਜਿੰਨੇ
ਇੱਕ ਹੁੰਦਾ ਮੇਰੇ ਹਿਸਾਬ ਨਾਲ ਤੁਹਾਡੀ ਤਾਂ ਟਿਊਨਿੰਗ ਜਿਹੜੀ ਪਾਪਾ ਜੀ ਨਾਲ ਜ਼ਿਆਦਾ।
ਹਾਂਜੀ।
मैं साला बना हूँ जशन जी का, तो फनी कैरेक्टर है एकदम ही, थोड़ा सा एकदम भोंदू सा, एकदम भोला भाला साला है। मैं थोड़ी बहुत बजा लेता हूँ, पर जब मैं सीख रहा था तब से मैं आइडिया आ गया कि भाई इसमें से बन सकता है कुछ। तो
ਭਾਜੀ ਖਿਆਲ ਇਦਾਂ ਆ ਵੀ ਦੁਨੀਆ ਦੇ ਵਿੱਚ ਭਾਜੀ ਦੁੱਖ ਬਹੁਤ ਆ, ਤੇ ਮੈਂ ਕਹਿੰਦਾ ਬਸ ਹਾਸੀਆਂ ਖੇਡੀਆਂ ਚਲਦੀਆਂ ਚਲਦੀਆਂ ਰਹਿਣ ਤੇ ਮੈਸੇਜ ਮਿਲਦੇ ਰਹਿਣ ਹਲਕੇ ਫੁਲਕੇ, ਲਾਈਟ ਵੇਟ। ਇਹ ਭਾਜੀ ਦਿਮਾਗ ਲਾਉਣ ਵਾਲੀ ਚੀਜ਼ ਨਹੀਂ ਹੈ, ਇੰਜੋਏ ਕਰਨ ਵਾਲੀ ਚੀਜ਼ ਹੈ। ਸ਼ਾਦੀ ਨਾ ਬਣਾਇਓ, ਇੱਕ ਬਣਾ ਕੇ ਪਤਾ ਲੱਗਦਾ ਬੰਦੇ ਨੂੰ ਕੀ ਕੀ ਹੁੰਦਾ ਆ।
ਸ਼ਾਦੀ ਤਾਂ ਚਲੋ ਮਨਾਣੀ ਹੈ ਨਾ ਮਨਾਣੀ ਇੱਕ ਇੰਡੀਵਿਜੂਅਲ ਦਾ ਡਿਸੀਜਨ ਹੁੰਦਾ ਹੈ, but we really wanted people ਲਈ ਕਿ ਅਸੀਂ ਕੁਝ ਕਾਮੇਡੀ ਵੇ 'ਚ ਜਾਂ ਕੁਝ ਮੀਨਿੰਗਫੁਲ ਵੇ 'ਚ ਲੋਕਾਂ ਨੂੰ ਕੁਝ ਦਿਖਾਈਏ।
ਪਰ ਜੇ ਅਸੀਂ ਇੱਕ ਫਰਸਟ ਅਟੈਂਪਟ ਦੇ ਰੂਪ ਦੇ ਵਿੱਚ ਦੇ ਦੇਖੀਏ ਉਹਨਾਂ ਨੂੰ, ਤਾਂ ਜਿਹੜੇ ਕਿਰਦਾਰ ਨੇ, ਕਰੈਕਟਰ ਨੇ, ਛੋਟੇ ਛੋਟੇ ਜਿਹੜੇ ਵਨ ਲਾਈਨਰਸ ਨੇ ਫਿਲਮ ਦੇ ਵਿੱਚ ਜਾਂ ਪੰਚ ਨੇ ਜਾਂ ਮਿਊਜ਼ਿਕ ਜਿਹੜਾ ਬੈਕਗ੍ਰਾਉਂਡ ਸਕੋਰ, ਜਦੋਂ ਹਰ ਕਰੈਕਟਰ ਦੇ ਨਾਲ ਉਹਦੇ ਪਿੱਛੇ ਜਿਹੜੀ ਜਿਸ ਤਰ੍ਹਾਂ ਦੀ ਉਹਨਾਂ ਨੇ ਆਵਾਜ਼ਾਂ ਨਾਲ ਜੁੜਦੀਆਂ।
हर रोल में मैं सैंडी वाला जो कैरेक्टर है और जितने उन्होंने वैरायटी रोल के अंदर डाली है और हर कैरेक्टर के अंदर आना और उसके तरह से एक्ट करना बड़ा वो होता है, जैसे इमिग्रेशन ऑफिसर की तरह या लॉयर की तरह बात करना।
छोड़ा ही नहीं मेरे हिसाब से।
उन्होंने छोड़ा नहीं कोई भी।
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਇਸ ਵਕਤ ਅਸੀਂ ਐਲਬੀਅਨ ਮਾਲ ਟੋਰਾਂਟੋ ਦੇ ਵਿੱਚ ਹਾਂ ਔਰ ਮੇਰੇ ਨਾਲ ਕਰਨ ਸੰਧਵਾਲੀਆ ਨੇ। ਸੋ ਇੱਕ ਫਿਲਮ ਬਣੀ ਆ ਜੀ ਸ਼ਾਦੀ ਨਾ ਬਣਾਣਾ ਵੀਰ ਜੀ। ਸੋ ਬਾਈ ਜੀ ਉਹਨਾਂ ਦਾ ਕਰੈਕਟਰ ਅੱਜ ਇੱਕ ਵੈਬ ਸੀਰੀਜ਼ ਜਿਹਨੂੰ ਆਪਾਂ ਕਹਿ ਸਕਦੇ ਹਾਂ, ਔਰ ਬਾਈ ਹੁਣੇ ਕੋਈ ਮੁਹਤਾਜ ਨਹੀਂ ਹੈ ਕਿਸੇ ਵੀ ਚੀਜ਼ ਦੇ, ਕਿਉਂਕਿ ਯਾਰ ਡਿਗਰੀ ਕਸੂਤੀ ਡਿਗਰੀ ਦੇ ਵਿੱਚ ਇਹ ਪੂਰੇ ਨਜ਼ਰ ਆਏ। ਉਹਦੇ ਬਾਅਦ ਚ ਵੀ ਇਹਨਾਂ ਨੇ ਕਈ ਕੀਤੀਆਂ, ਪਰ ਮੇਨ ਗੱਲ ਹੈ ਇਹਨਾਂ ਦੇ ਜਿਹੜੇ ਗਾਣੇ ਔਰ ਇਸ ਫਿਲਮ ਦੇ ਵਿੱਚ ਜਿਹੜੇ ਕਰੈਕਟਰ ਜਿਹਨੂੰ ਆਪਾਂ ਕਹਿ ਦਈਏ ਵੈਬ ਸੀਰੀਜ਼। ਸੋ ਬਾਈ ਜੀ ਪਹਿਲਾਂ ਤਾਂ ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ, ਸਤਿ ਸ਼੍ਰੀ ਅਕਾਲ।
Thank you, thank you, ਸਤਿ ਸ਼੍ਰੀ ਅਕਾਲ ਜੀ।
ਕੀ ਕਹੋਗੇ ਬਾਈ ਜੀ, ਤੁਸੀਂ ਤਾਂ ਕਰੈਕਟਰ ਹੀ ਇੰਨੇ ਕਹਿੰਦੇ ਹੁੰਦੇ ਆ ਬਣ ਗਏ ਵੀ ਬੰਦਾ ਖੁਦ ਪਰੇਸ਼ਾਨ ਹੋ ਗਿਆ, ਪਾਪਾ ਜੀ ਨੇ ਤਾਂ ਪਰੇਸ਼ਾਨ ਹੋਣਾ ਹੀ ਹੋਣਾ ਸੀ, ਅਸੀਂ ਵੀ ਹੋ ਗਏ, ਕੀ ਕਹੋਗੇ?
ਇਹ ਦੇਖੋ ਜੀ, ਇੱਕ ਕਹਿ ਲਓ ਵੀ ਕੈਨੇਡਾ ਦਾ ਜਿਹੜਾ ਮਾਹੌਲ ਵੀ ਦਿਖਾਇਆ ਹੋਇਆ ਕਿ ਇੱਕ ਅੱਧੀ ਜੌਬ ਨਾਲ ਸਰਦਾ ਨਹੀਂਗਾ ਇੱਥੇ, ਹਨਾ। ਜਦੋਂ ਤੱਕ ਬੰਦਾ ਜਾਂ ਸਟੂਡੈਂਟ ਆ ਜਾਂ ਜਦੋਂ ਵੀ ਜਿਹੜੀ ਵੀ ਸਟੇਜ ਤੇ ਜਾ ਕੇ ਪਹੁੰਚਦਾ, ਉਹਨੂੰ ਐ ਹੁੰਦਾ ਕਿ ਮੈਂ ਜਿੰਨਾ ਕੁ ਚਿਰ ਇੱਥੇ ਹੈਗਾ ਆ ਜਾਂ ਜਿੰਨਾ ਕੁ ਵੱਧ ਕੰਮ ਕਰ ਸਕਾਂ। ਸੋ ਉਹ ਉਸ ਤਰ੍ਹਾਂ ਦਾ ਇਹਦੇ ਵਿੱਚ ਕਰੈਕਟਰ ਦਿਖਾਇਆ ਹੋਇਆ, ਜਿਹੜਾ ਕੰਮ ਹੱਥ 'ਚ ਆਉਂਦਾ ਬੰਦਾ ਉਹੀ ਕਰੀ ਜਾਂਦਾ ਜੀ।
ਪਰ ਜੇ ਆਪਾਂ ਗੱਲ ਕੀਤੀ ਜਾਵੇ ਬਾਈ ਜੀ, ਜਿਵੇਂ ਜਿਹੜਾ ਥੀਮ ਆ ਇੱਕ ਲਿਆ ਬਹੁਤ ਅੱਛਾ ਇਹਨਾਂ ਨੇ ਚੁਣਿਆ, ਔਰ ਇਹ ਬਾਈ ਜੀ ਹੁਣੇ ਆਪ ਟਿਕਟੌਕ ਤੋਂ ਜਿਵੇਂ ਕਹਿੰਦੇ ਮਸ਼ਹੂਰ ਹੋਏ ਸੀ, ਔਰ ਇਹਨਾਂ ਦਾ ਥੀਮ ਇਹ ਸੀ ਸ਼ਾਦੀ ਨਾ ਬਣਾਇਓ, ਕਿਉਂਕਿ ਸ਼ੁਰੂ ਤੋਂ ਆਪਾਂ ਫਨ ਕਰਦੇ ਹਾਂ ਔਰ ਦੇਖੋ ਕਿਸ ਤਰੀਕੇ ਨਾਲ ਉਹ ਇੱਕ ਕਰੈਕਟਰ ਬਣਿਆ, ਕਰੈਕਟਰ ਦੇ ਵਿੱਚ ਆਪਾਂ ਵੈਬ ਸੀਰੀਜ਼ ਬਣਾਤੀ ਜਾਂ ਫਿਲਮ ਕਹਿ ਦਈਏ, ਕੁਝ ਵੀ ਕਹਿ ਲਓ, ਪਰ ਇਹਦੇ ਵਿੱਚ ਤੁਹਾਡਾ ਖਿਆਲ ਇਹਦੇ ਨਾਲ ਕਿਵੇਂ ਜੁੜਿਆ, ਮਤਲਬ ਤੁਸੀਂ ਇਹਦੇ ਕਰੈਕਟਰ ਇਹਦੇ ਨਾਲ ਕਿਵੇਂ ਜੁੜੇ ਇਸ ਪ੍ਰੋਜੈਕਟ?
ਆ ਬਾਈ ਹੁਣਾਂ ਨੂੰ ਮੈਂ ਪੁਰਾਣਾ ਜਾਣਦਾ ਸੀਗਾ ਜੀ, ਤੇ ਮੈਂ ਉਦੋਂ ਇੰਡੀਆ ਹੀ ਸੀਗਾ ਜਦੋਂ ਬਾਈ ਹੁਣਾਂ ਨਾਲ ਮੁਲਾਕਾਤ ਆਪਣਾ ਗੱਲਬਾਤ ਹੋਈ ਸੀਗੀ। ਸੋ ਜਦੋਂ ਮੈਂ ਇੱਥੇ ਪਹੁੰਚਿਆ ਉਦੋਂ ਮੁਲਾਕਾਤ ਹੋਈ ਬਾਈ ਹੁਣਾਂ ਨਾਲ। ਸੋ ਪਲਾਨ ਕਰੀ ਜਾਂਦੇ ਸੀਗੇ ਇਦਾਂ ਦਾ ਕੁਝ ਕਰਨ ਦਾ, ਸੋ ਬਸ ਅੱਜ ਅ, ਬਣਾ ਲਈ ਹੈ ਜੀ, ਦੇਖਦੇ ਹਾਂ, ਅ, ਕਾਫੀ ਆਡੀਅੰਸ ਆ, ਕਾਫੀ ਪਿਆਰ ਮਿਲਦਾ ਹੈ ਜੀ।
ਔਰ ਜੇ ਗੱਲ ਕੀਤੀ ਜਾਵੇ ਤੁਹਾਡੇ ਕਰੈਕਟਰ ਦੀ, ਜਿਵੇਂ ਸਾਰਿਆਂ ਨੇ ਵੱਖਰਾ ਵੱਖਰਾ, ਤੁਹਾਡੇ ਹਿਸਾਬ ਨਾਲ ਤੁਹਾਨੂੰ ਬੈਸਟ ਕਿਹੜਾ ਲੱਗਿਆ ਤੁਹਾਡੇ ਵਾਲੇ ਨੂੰ ਛੱਡ ਕੇ?
ਇਹ ਤਾਂ ਆਡੀਅੰਸ ਦੱਸੂਗੀ ਜੀ ਸਗੋਂ ਉਹਨਾਂ ਨੂੰ ਕਿਹੜਾ ਬੈਸਟ ਲੱਗਿਆ। ਮੈਨੂੰ ਤਾਂ ਸਾਰੇ ਹੀ ਘੈਂਟ ਲੱਗੇ ਨੇ ਕਿਰਦਾਰ ਜਿੰਨੇ ਕੁ ਵੀ ਮੈਂ।
ਫਿਰ ਵੀ ਇੱਕ ਹੁੰਦਾ, ਮੇਰੇ ਹਿਸਾਬ ਨਾਲ ਤੁਹਾਡੀ ਤਾਂ ਟਿਊਨਿੰਗ ਜਿਹੜੀ ਪਾਪਾ ਜੀ ਨਾਲ ਜ਼ਿਆਦਾ।
ਹਾਂਜੀ, ਪਾਪਾ ਜੀ ਨਾਲ ਥੋੜਾ ਜਿਹਾ ਅ, ਇਹ ਚੀਜ਼ ਸੀਗੀ ਜੁੜੀ ਹੋਈ, ਤੇ ਮੈਨੂੰ ਲੱਗਦਾ ਕਿ ਸਾਰੇ ਕਰੈਕਟਰ ਗੁੱਡ ਨੇ ਇਹਦੇ ਵਿੱਚ, ਤੇ ਜਿਹੜਾ ਕਿ ਪਾਪੇ ਨੂੰ ਤੰਗ ਕਰਦਾ ਹੈ ਜਿਹੜਾ ਕਰੈਕਟਰ, ਉਹ ਗੁੱਡ ਰਿਹਾ ਉਹਦੇ ਵਿੱਚ। ਹਾਂਜੀ,
ਸੋ ਬੈਸਟ ਵਿਸ਼ੇਸ ਆ ਬਾਈ ਜੀ, thank you so much, no problem by.
thank you so much ਭਾਜੀ, thank you, thank you, thank.
And specially ਤੁਹਾਡਾ Song, ਜਿਹੜਾ Song ਪਹਿਲਾਂ ਵੀ ਤੁਹਾਡੇ ਕਹਿੰਦੇ ਹੁੰਦੇ ਆ ਪੂਰੇ ਸਿਰਾ ਹੁੰਦੇ ਨੇ, ਤੇ ਇਸ ਵਿੱਚ ਵੀ ਸੈਡ Song ਆ, ਪਰ ਪੂਰਾ ਉਹਦਾ ਉਹ ਵੀ ਕਿਵੇਂ ਦੱਸੋ ਮਾੜਾ।
ਹਾਂਜੀ, ਗੀਤ, ਹਾਂਜੀ ਹਾਂਜੀ ਹਾਂਜੀ, thank you. ਹਾਂਜੀ, ਅ, ਉਹ ਗੀਤ ਐਕਚੁਅਲੀ ਅਸੀਂ ਜਦੋਂ ਸਟੋਰੀ ਰੈਡੀ ਕਰਦੇ ਪਏ ਸੀਗੇ ਤੇ ਪਹਿਲਾਂ ਹੀ ਬਾਈ ਹੁਣਾਂ ਦੇ ਦਿਮਾਗ 'ਚ ਇਹੀ ਚੀਜ਼ ਸੀਗੀ, ਖਿਆਲ ਉਹਨਾਂ ਦੇ ਕਿ ਇੱਕ ਸੈਡ Song ਜਿਹੜਾ ਹੈ ਕਿ ਉਹ ਤੁਹਾਡੇ ਨਾਲੋਂ ਜ਼ਿਆਦਾ ਵਧੀਆ ਕੋਈ ਕਰ ਨਹੀਂ ਸਕਦਾ। ਸੋ ਬਾਈ ਹੁਣਾਂ ਨੇ ਇੰਨਾ ਕੁ ਮਾਣ ਤਾਣ ਬਖਸ਼ਿਆ ਸਾਨੂੰ, ਤੇ ਮੈਂ ਪੂਰੀ ਕੋਸ਼ਿਸ਼ ਕੀਤੀ ਇਹਦੇ ਵਿੱਚ ਇੱਕ ਜਿੱਦਾਂ ਸੈਡ Song ਜਿਹੜਾ ਤੁਸੀਂ ਵੀ ਸੁਣਿਆ ਹੁਣ, ਸੋ ਉਹ ਐਡ ਕੀਤਾ। ਸੋ ਗੁੱਡ ਉਹਦੀ ਅ, ਕਹਿ ਲਓ ਵੀ ਕੰਬੀਨੇਸ਼ਨ ਗੁੱਡ ਬਣ ਗਿਆ ਜੀ।
ਸੋ ਸਭ ਸੇ ਪਹਿਲੇ ਆਪਣਾ ਨਾਮ ਬਤਾਏਂ ਜੀ, ਕਿਆ ਹੈ,
जी, मेरा नाम कथन है, कथन शाह।
ਔਰ ਜਿਹੜਾ ਇਹ ਫਿਲਮ ਦੇ ਵਿੱਚ ਸ਼ਾਦੀ ਇਹ ਨਾਮ ਬਣਾਏ ਉਹਦੇ ਵਿੱਚ ਇੱਕ ਆਪਣਾ ਕਰੈਕਟਰ ਹੈ, ਕਿਸ ਤਰੀਕੇ ਨਾਲ ਇਹ ਜੁੜੇ ਹੋ ਤੁਸੀਂ ਇਸ ਫਿਲਮ ਦੇ ਨਾਲ?
तो मेरे कैरेक्टर का नाम किट्टू है और अ, मैं जो मैं साला बना हूँ जशन जी का, तो फनी कैरेक्टर है एकदम ही, थोड़ा सा एकदम भोंदू सा, एकदम भोला भाला साला है। तो बस उसी से बतंगड़ बनाता है वो पूरे सीरीज में सबके, और आग लगाता रहता है हर जगह और अपनी बांसुरी नहीं छोड़ता।
ये बांसुरी की बात ही मैं पूछने वाला था, आपको सच में आती है कि नहीं आती है?
नहीं नहीं, मैं थोड़ी बहुत बजा लेता हूँ, पर जब मैं सीख रहा था तब से मैं आइडिया आ गया कि भाई इसमें से बन सकता है कुछ। तो I I I hope everyone liked it.
क्योंकि देखिए जो आज का दौर चल रहा है, इतनी स्ट्रेस है लोगों के मन में, और आपका जो करेक्टर है स्पेशली आपने जो फादर बने उनके, और जो अलग अलग करेक्टर में करण संधावालिया आप खुद हैं, तो आपकी जो ट्यूनिंग है मतलब उनसे मिलती है, तो आपको सबसे अगर ज़्यादा अच्छे रोल की बात करें तो किसकी लग रहे हैं आप?
मुझे सबके रोल, सबके एक वेरी डिस्टिंक्ट रोल है। Everyone has a very distinct role. So जब जैसे कि करण संधावालिया का है जो बहुत ही फनी कैरेक्टर है, और और uh, जी दीदी का है जो गुंजीत जी का है, वो भी बहुत ही एक एक अपने में ही एक इम्पॉर्टेंट रोल है। uh, पापा जी is the best, पापा जी is the best. सो ये सारे फनी रोल्स है और it it gives you a message, right?
आप तो आप अभी तो इतनी बातें कर रहे हैं, सारी पिक्चर में आपका एक भी डायलॉग मेरे हिसाब से नहीं है दीदी के अलावा, उसके बारे में कुछ बोलना।
मैं मैं अभी मेरे डायलॉग के बारे में बात करें तो मैं बहुत ही भोला भाला हूँ, तो ज़्यादा डायलॉग मैंने इसीलिए नहीं डाले क्योंकि प्रॉब्लम यही होती कि भाई भोला भाला साला है तो वो बांसुरी ने सारा बोल दिया है, तो मैंने अपने डायलॉग्स बांसुरी में डाल दिए थे कि बांसुरी थ्रू डायलॉग डालते हैं, तो यही थे।
Thank you for best wishes for आपकी पहली जे web series है, पिक्चर कहते हैं।
Thank you very much. This was my
ਸੋ ਜਸ਼ਨ ਜੀ ਕੀ ਕਹੋਗੇ, ਪਾਪਾ ਜੀ ਬਾਰੇ ਗੱਲ ਕਰੀਏ, ਤੁਹਾਡੇ ਬਾਰੇ ਕਰੀਏ ਜਾਂ ਸ਼ਾਦੀ ਨਾ ਬਣਾਇਓ ਬਾਰੇ ਗੱਲ ਕਰੀਏ?
ਮੈਂ ਤਾਂ ਕਹਿੰਦਾ ਸ਼ਾਦੀ ਨਾ ਬਣਾਇਆ ਮਰੇ ਕਰੋ।
ਨਹੀਂ, ਬਹੁਤ ਸੋਹਣਾ ਫਸਟ ਪ੍ਰੋਜੈਕਟ ਆ, ਬਹੁਤ ਸੋਹਣਾ ਰੀਅਲੀ। ਸਟਾਰਟਿੰਗ ਦੇ ਵਿੱਚ ਥੋੜਾ ਜਿਹਾ ਲੱਗਦਾ ਸੀ ਵੀ ਪਤਾ ਨਹੀਂ ਕੀ, ਪਰ ਬਾਅਦ ਚੋਂ ਜਿਉਂ-ਜਿਉਂ ਚੱਲੀ ਗਈ ਤਾਂ ਤੋਂ ਬਹੁਤ ਸੋਹਣਾ ਹੋਇਆ। ਪਰ ਜਿਹੜੇ ਮੇਨ ਕਰੈਕਟਰ ਮੈਂ ਅੱਗੇ ਕਰਨ ਨੂੰ ਕਹਿ ਕੇ ਹਟਿਆ ਵੀ ਭਾਈ ਤੂੰ ਅਸਲ ਕੀ ਆ ਮੈਨੂੰ ਇਹ ਦੱਸ ਦੇ, ਤੇ ਤੇ ਉਧਰੋਂ ਪਾਪਾ ਜੀ ਦਾ ਕਰੈਕਟਰ ਆਪਾਂ ਦੇਖਿਆ ਜਾਵੇ, ਕੀ ਕਹਿਣਾ ਚਾਹੋਗੇ? ਸਭ ਤੋਂ ਪਹਿਲਾਂ ਖਿਆਲ ਕਿਵੇਂ ਆਇਆ?
ਭਾਜੀ ਖਿਆਲ ਇਦਾਂ ਆ ਵੀ ਦੁਨੀਆ ਦੇ ਵਿੱਚ ਭਾਜੀ ਦੁੱਖ ਬਹੁਤ ਆ, ਤੇ ਮੈਂ ਕਹਿੰਦਾ ਬਸ ਹਾਸੀਆਂ ਖੇਡੀਆਂ ਚਲਦੀਆਂ ਚਲਦੀਆਂ ਰਹਿਣ ਤੇ ਮੈਸੇਜ ਮਿਲਦੇ ਰਹਿਣ ਹਲਕੇ ਫੁਲਕੇ, ਲਾਈਟ ਵੇਟ। ਇਹ ਭਾਜੀ ਦਿਮਾਗ ਲਾਉਣ ਵਾਲੀ ਚੀਜ਼ ਨਹੀਂ ਹੈ, ਇੰਜੋਏ ਕਰਨ ਵਾਲੀ ਚੀਜ਼ ਹੈ। Shaadi Na Banayo ਇੱਕ ਬਣਾ ਕੇ ਪਤਾ ਲੱਗਦਾ ਬੰਦੇ ਨੂੰ ਕੀ ਕੀ ਹੁੰਦਾ ਆ। ਬਸ ਉਹਦੇ 'ਚ ਭਾਜੀ ਥੋੜੇ ਥੋੜੇ ਮੈਸੇਜ ਆ ਜਿਹੜੇ ਲੋਕਾਂ ਨੂੰ ਦੇਣਾ ਚਾਹੁੰਦੇ ਸੀ ਤੇ ਨਾਲ ਹਸਾਉਣਾ ਚਾਹੁੰਦੇ ਸੀ, ਉਹ ਅਸੀਂ ਆਪਣਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਹੁਣ ਭਾਈ ਤੁਸੀਂ ਦੱਸਣਾ ਤੁਹਾਨੂੰ ਕਿਦਾਂ ਦੀ ਲੱਗੀ ਹੈ?
ਪਰ ਜੇ ਨਹੀਂ, ਪਿਕਚਰ ਬਹੁਤ, ਕੋਈ ਜ਼ਰੂਰ ਆਪਣੇ ਝੂਠ ਨਹੀਂ ਹੈ। ਵੈਬ ਸੀਰੀਜ਼ ਤੁਹਾਨੂੰ ਦੱਸਿਆ ਵੀ ਸਟਾਰਟਿੰਗ 'ਚ ਦੋ ਚਾਰ ਮਿੰਟ ਲੱਗਿਆ, ਪਰ ਬਾਅਦ 'ਚੋਂ ਜਿਉਂ-ਜਿਉਂ ਉਹਦਾ ਫਲੋ ਬਣਦਾ ਗਿਆ ਬਹੁਤ ਸੋਹਣੀ ਆ। ਪਰ ਜੇ ਆਪਾਂ ਗੱਲ ਕੀਤੀ ਜਾਵੇ ਜਿਹੜੇ ਕਰੈਕਟਰ ਆਪਾਂ ਜੋੜੇ ਆ, ਚਾਹੇ ਟੋਕਰਾ ਟੀਵੀ ਵਾਲੇ ਹੋਣ ਜਾਂ ਕਰਨ ਹੋਣੇ ਹੋਣ ਜਾਂ ਆਪਣੇ ਰੋਲ ਕਿਸੇ ਦਾ ਵੀ ਆਪਾਂ ਲਾ ਲਈਏ, ਮਦਰ ਤੁਹਾਡੇ ਜਿਹੜੇ ਬਣੇ ਨੇ ਉਹਨਾਂ ਦਾ, ਮਤਲਬ ਇਹ ਜਿਹੜੀ ਸਟੋਰੀ ਤੁਸੀਂ ਆਪਣੇ ਆਪ ਲਿਖੀ ਹੈ ਜਾਂ ਮਤਲਬ ਇਹਦੇ ਰਾਈਟਰ ਕੌਣ ਆ, ਜਾਂ ਇਹ ਖਿਆਲ ਆਇਆ ਕਿਵੇਂ, ਇੰਡੀਆ 'ਚ ਕਿੰਨੀ ਸ਼ੂਟ ਹੋਈ ਹੈ, ਇੱਥੇ ਕਿੰਨੀ ਹੋਈ?
ਹਾਂਜੀ ਹਾਂਜੀ ਭਾਜੀ, ਆਹ ਸਟੋਰੀ ਮੈਂ ਤੇ ਗੁੰਜੀਤ ਨੇ ਲਿਖੀ ਹੈ, ਠੀਕ ਹੈ। ਇਹਦਾ ਬੇਸ ਮੈਂ ਤੇ ਗੁੰਜੀਤ ਨੇ ਸੈਟਅਪ ਕੀਤਾ। ਫਿਰ ਭਾਜੀ ਦੇ ਡਾਇਲੌਗਸ ਆ ਜਿਹੜੇ ਕਾਫੀ, ਜਿਹੜਾ ਤੁਸੀਂ ਫਨ ਪਾਰਟ ਦੇਖਦੇ ਹੋ, ਕਰਨ ਸੰਧਾਵਾਲੀਆ ਭਾਜੀ ਇਨਵੋਲਵਡ ਹੈ ਡਾਇਲੌਗ ਰਾਈਟਿੰਗ ਦੇ ਵਿੱਚ। ਤੇ ਭਾਜੀ ਇਹਦਾ ਸ਼ੂਟ ਦਾ ਇਦਾਂ ਸੀਗਾ, ਇੰਡੀਆ ਦੇ ਵਿੱਚ ਪਹਿਲੇ ਇਨੀਸ਼ੀਅਲੀ ਪਲੈਨਡ ਨਹੀਂ ਸੀਗਾ। So it is so nice of Sharan ਭਾਜੀ, ਜਿਹੜੇ ਟੋਕਰਾ ਟੀਵੀ ਵਾਲੇ ਭਾਜੀ ਆ, ਉਹ ਬਹੁਤ ਹੀ ਜੈਮ ਬੰਦੇ ਆ, ਤੇ ਨਾਲ ਜਿਹੜੇ ਆਪਣਾ ਇੰਦਰ ਭਾਜੀ ਜਿਨ੍ਹਾਂ ਨੇ ਨਾਲ ਕੀਤਾ। ਸੋ ਉਹ ਮੇਰੇ ਦਿਮਾਗ 'ਚ ਵੈਸੇ ਈਜ਼ੀ ਸੀਨ ਰੱਖਿਆ ਸੀ, ਬਟ ਬਾਅਦ 'ਚੋਂ I scripted out in a way ਕਿ ਆਪਾਂ ਹੋਰ you know ਵਧੀਆ ਜਿਹੜੇ ਆਪਣੇ ਸੁਪਰ ਟੈਲੈਂਟ ਹੈਗਾ ਪੰਜਾਬ ਦਾ, ਉਹਨੂੰ ਇਨਵੋਲਵ ਕਰੀਏ ਇਹਨੂੰ। ਭਾਜੀ ਬਹੁਤ ਹੀ ਫਿਰ ਮੈਂ ਪਲਾਨ ਕੀਤਾ ਜਦੋਂ ਮੈਂ ਇੰਡੀਆ ਆਇਆ, so we did a shoot, like it is like ten twenty percent shoot in India and eighty percent shoot here. ਤੇ ਉਹ ਭਾਜੀ ਬਸ ਉਹ ਪਲਾਨ ਕੀਤਾ ਗਿਆ, ਬਟ ਅੱਗੇ ਭਾਜੀ ਇਹਨਾਂ ਦੇ ਨਾਲ ਕਾਫੀ ਵਧੀਆ ਚੀਜ਼ਾਂ ਲਿਖ ਰਹੇ ਆ ਤੇ ਹੋਰ ਵਧੀਆ ਪ੍ਰੋਜੈਕਟ ਇਹਨਾਂ ਦੇ ਨਾਲ ਹੀ ਪ੍ਰੋਸੀਡ ਕਰਾਂਗੇ, ਇਨਕਲੂਡਿੰਗ ਹੋਰ ਵਧੀਆ ਆਰਟਿਸਟ ਲੈ ਕੇ ਆਵਾਂਗੇ ਭਾਜੀ ਨਾਲ।
ਜੇ ਰਿਲੀਜ਼ਿੰਗ ਦੀ ਗੱਲ ਕੀਤੀ ਜਾਵੇ, ਸਤਾਰਾਂ ਮਈ ਨੂੰ ਲਿਖਿਆ ਜੀ, ਇਹ YouTube ਦੇ ਉੱਪਰ ਰਿਲੀਜ਼ ਹੋਣੀ ਹੈ ਕਿ?
ਹਾਂਜੀ ਬਿਲਕੁਲ ਭਾਜੀ, ਡੀ ਹਸਲਰਸ ਟੀਵੀ ਚੈਨਲ ਹੈ, it's a new channel, ਤੇ ਉਹਦੇ ਤੇ ਅਸੀਂ ਰਿਲੀਜ਼ ਕਰ ਰਹੇ। ਉੱਥੇ ਮੈਂ ਕੁਝ ਪੋਡਕਾਸਟ ਪਾਉਂਦਾ ਹੁੰਦਾ ਸੀ, but like with this series I want world to watch it, that's it. ਮੇਰਾ ਇੱਕੋ ਇੱਕ ਉਹ ਹੈ ਵੀ ਮੇਰੀ ਇੱਛਾ ਇੱਕੋ ਇੱਕ ਹੈ ਕਿ ਦੁਨੀਆ ਦੇਖੇ, because ਬਹੁਤ ਮਿਹਨਤ ਤੇ ਪਿਆਰ ਨਾਲ ਬਣਾਈ ਹੋਈ, ਤੇ ਮੈਂ ਜਦੋਂ ਡੇ ਵਨ ਤੋਂ ਇਹਦਾ ਅਨਾਉਂਸ ਕੀਤਾ ਸੀ, ਆਸ਼ੀਰਵਾਦ ਨਾਲ, ਲੋਕਾਂ ਦੇ ਦੁਆਵਾਂ ਨਾਲ ਬਣੀ ਹੋਈ ਚੀਜ਼ ਹੈ। ਸੋ ਬਸ ਵਾਚ ਕਰਿਓ ਡੀ ਹਸਲਰਸ ਟੀਵੀ ਦੇ ਉੱਤੇ।
ਤੁਸੀਂ ਕੀ ਕਹਿਣਾ ਚਾਹੋਗੇ ਵੀ ਇਹ ਤਾਂ ਕਹਿੰਦੇ ਰਹਿੰਦੇ ਬੜੇ ਚਿਰ ਦੇ, ਇਹਨਾਂ ਨੂੰ ਸੁਣਦੇ ਹੋ ਤੁਸੀਂ, ਤਾਂ ਉਹੀ ਫਿੱਟ ਕਰਤਾ ਸਲੋਗਨ Shaadi Na Banayo, ਤੁਸੀਂ ਕੀ ਕਹਿੰਦੇ ਹੋ?
ਨਹੀਂ ਨਹੀਂ, ਸ਼ਾਦੀ ਤਾਂ ਚਲੋ ਮਨਾਣੀ ਹੈ ਨਾ ਮਨਾਣੀ ਇੱਕ ਇੰਡੀਵਿਜੂਅਲ ਦਾ ਡਿਸੀਜਨ ਹੁੰਦਾ ਹੈ, but we really wanted people ਲਈ ਕਿ ਅਸੀਂ ਕੁਝ ਕਾਮੇਡੀ ਵੇ 'ਚ ਜਾਂ ਕੁਝ ਮੀਨਿੰਗਫੁਲ ਵੇ 'ਚ ਲੋਕਾਂ ਨੂੰ ਕੁਝ ਦਿਖਾਈਏ, ਆ ਵੀ ਨਹੀਂ ਕਿ ਬੋਰ ਕਰੀਏ, ਬਟ ਲੋਕਾਂ ਇੰਜੋਏ ਵੀ ਕਰੀਏ ਔਰ ਉਹ ਮੈਸੇਜ ਵੀ ਜਾਵੇ ਕਿ ਕਿਵੇਂ ਚੀਜ਼ਾਂ ਹੈ ਨਾ ਇਕੁਏਸ਼ਨ ਚੇਂਜ ਹੁੰਦੀ ਹੈ, because generally Indian families it's not a marriage between husband and wife, Puri family involve ਹੁੰਦੀ ਹੈ। ਤੇ ਉਹੀ ਕਨਸੈਪਟ ਅਸੀਂ ਸਾਰੇ ਦਰਸ਼ਕਾਂ ਨੂੰ ਲੈ ਕੇ ਆਣਾ ਦਿਖਾਉਣਾ ਚਾਹੁੰਦੇ ਸੀ ਐਂਡ I hope ਸਾਰਿਆਂ ਨੂੰ ਬਹੁਤ ਵਧੀਆ ਲੱਗਿਆ ਹੋਵੇ।
ਕਿਉਂਕਿ ਲੋਕਾਂ ਦੇ ਮਨ 'ਚ ਆਪਣਾ ਉਹ ਆ ਨਾ, ਆਪਾਂ ਜਦੋਂ ਸ਼ੁਰੂ ਕੀਤਾ ਸੀ ਇਹ ਤੇ ਉਦੋਂ ਜਿਹੜਾ ਫਨੀ ਚੀਜ਼ਾਂ ਹੁੰਦੀਆਂ, ਫਨੀ ਗੱਲਾਂ, ਉਹ ਆਪਾਂ ਪਾਪਾ ਜੀ ਨੂੰ ਉੱਥੇ ਰੱਖਤਾ ਤੇ ਤੇ ਤੁਸੀਂ ਬਿਲਕੁਲ ਹੀ ਸਾਈਡ ਪਾਸੇ ਚਲੇ ਗਏ ਹੋ ਤੇ ਰਹਿ ਗਏ ਆਪਣੇ ਕਰਨ ਕਰਨ ਤੇ ਉਹਨਾਂ ਦੀ ਜਿਹੜੀ ਜੁਗਲਬੰਦੀ ਆ ਜਾਂ ਤੁਹਾਡੇ ਮੰਮੀ ਉਹਨਾਂ ਦੀ ਕੋਈ ਜ਼ਿਆਦਾ, ਇੱਕ ਤੁਹਾਡੇ ਬ੍ਰਦਰ ਸਪੈਸ਼ਲੀ ਡਾਇਲੋਗ ਚਾਹੇ ਉਹਨਾਂ ਨੂੰ ਕੋਈ ਨਹੀਂ ਦਿੱਤਾ, ਪਰ ਮੈਂ ਅੱਗੇ ਉਹਨਾਂ ਨੂੰ ਵੀ ਪੁੱਛ ਕੇ ਹਟਿਆ, ਡਾਇਲੋਗ ਚਾਹੇ ਉਹਨਾਂ ਨੂੰ ਕੋਈ ਨਹੀਂ ਦਿੱਤਾ ਪਰ ਉਹਨਾਂ ਦਾ ਕਰੈਕਟਰ ਬੜਾ ਘੈਂਟ ਆ।
ਹਾਂਜੀ। ਨਹੀਂ, ਆਬਵੀਅਸਲੀ ਭਾਜੀ, ਉਹ ਮਿਕਸ ਰੱਖਣ ਲਈ ਹਰ ਇੱਕ ਕਰੈਕਟਰ ਨੂੰ ਅਸੀਂ ਡਿਫਰੈਂਟ ਸ਼ੇਪਸ 'ਚ ਦਿਖਾਣਾ ਹੈ ਔਰ ਅਸੀਂ ਆ ਨਹੀਂ ਰੱਖਿਆ ਕਿ ਇੱਕ ਕਰੈਕਟਰ ਇੱਕੋ ਹੀ ਚੀਜ਼ ਕਰੇਗਾ। ਅਸੀਂ ਵੇਰੀਏਸ਼ਨਸ ਡੈਫੀਨਿਟਲੀ ਲੈ ਕੇ ਆਉਣਾ ਚਾਹੁੰਦੇ ਸੀਗੇ ਤੇ ਉਹ ਅਸੀਂ ਕੋਸ਼ਿਸ਼ ਕੀਤੀ ਹੈ। ਸਿੰਸ ਮਿਨੀ ਸੀਰੀਜ਼ ਸੀਗੀ ਤੇ ਆਪਾਂ ਜਿੰਨਾ ਹਨਾ ਉਹਦੇ 'ਚ ਫਿੱਟ ਕਰ ਸਕਦੇ ਸੀਗੇ, ਬਟ we are hoping ਆਪਾਂ ਦਾ ਸੀਜ਼ਨ ਟੂ ਲੈ ਕੇ ਆਵਾਂਗੇ ਹੋਰ ਚੀਜ਼ਾਂ ਨਾਲ ਜੋ ਸਾਡੇ ਦਿਮਾਗ 'ਚ ਹੈ ਤੇ ਉਹਦੇ 'ਚ ਕਰੈਕਟਰ ਕਿੱਦਾਂ ਸ਼ੇਪ ਹੁੰਦੇ, ਆਪਾਂ ਉਹ ਵੀ ਦੇਖਾਂਗੇ।
ਤੇ ਜਿਹੜੇ ਬਾਕੀ ਆਪਣੇ ਕਲਾਕਾਰ ਨੇ, ਇਹ ਥੀਏਟਰ ਨਾਲ ਜੁੜੇ ਨੇ ਕਿ ਵੈਸੇ ਹੀ ਆਪਣੇ ਮੇਲ ਹੁੰਦੇ ਗਏ ਤੇ ਇੱਕ ਦੂਜੇ ਨਾਲ ਚਲੇ ਗਏ, ਕਿ ਪਹਿਲਾਂ ਵੀ ਉਹਨਾਂ ਨੇ ਕੋਈ ਐਕਟਿੰਗ ਕਰਾ?
ਹਾਂਜੀ ਹਾਂਜੀ ਭਾਜੀ, ਜਿਹੜੇ ਆ ਕਲਾਕਾਰ ਹੈ ਇਹ ਭਾਜੀ, ਮੈਂ ਇਹਨਾਂ ਤੋਂ ਬਹੁਤ ਕੁਝ ਸਿੱਖਿਆ ਹੈ। ਥੀਏਟਰ ਆਰਟਿਸਟ ਹੈ, ਬਹੁਤ ਹੀ ਬਹੁਤ ਹੀ ਅ, ਮਤਲਬ ਨੌਲੇਜ ਵਾਲੇ ਆਰਟਿਸਟ ਨੇ ਭਾਜੀ, ਕਰਨ ਸੰਧਾਵਾਲੀਆ ਐਂਡ ਕਵਿਤਾ ਤਲੂਜਾ ਮੈਮ।
ਕਵਿਤਾ ਲੋਜਾ।
ਲਾਈਕ ਮੈਂ ਤੇ ਲਾਈਕ ਇਹਨਾਂ ਤੋਂ ਸਿੱਖਿਆ ਆ ਬਹੁਤ ਕੁਝ। We are just the initiators, these are the drivers. ਇੱਕ ਹੁੰਦਾ ਇਨੀਸ਼ੀਏਟ ਕਰਨ ਵਾਲਾ, ਇੱਕ ਹੁੰਦਾ ਡਰਾਈਵ ਕਰਨ ਵਾਲਾ। ਆਹ ਬੰਦੇ ਨੇ ਡਰਾਈਵ ਕਰਨ ਵਾਲੇ, ਆਪਾਂ ਤੇ ਭਾਜੀ ਸਿੱਖ ਰਹੇ ਆ ਇਹਨਾਂ ਤੋਂ।
ਕਿਉਂਕਿ ਮੈਂ ਤਾਂ ਪੁੱਛਿਆ ਨਾ, ਤੁਸੀਂ ਸ਼ੁਰੂ ਦੇ ਵਿੱਚ ਕਿਹਾ ਸੀ ਵੀ ਉਹ ਪੰਜ ਦਿਨਾਂ ਦੀ ਉਹਨਾਂ ਨੇ ਵਰਕਸ਼ਾਪ।
ਹਾਂਜੀ ਹਾਂਜੀ, ਬਹੁਤ ਹੀ ਪਾਵਰਫੁਲ ਲੋਕੀ ਸਾਡੇ ਨਾਲ ਜੁੜੇ ਆ, ਉਹਦੇ ਕਰ ਉਹਨਾਂ ਕਰਕੇ ਇਹ ਸਫਲ ਹੋ ਸਕੀ ਹੈ। We are just learning from them.
ਕੀ ਕਹੋਗੇ ਜਿਹੜੀ ਆਪਾਂ ਵੈਬ ਸੀਰੀਜ਼ ਕਹਿ ਲਈਏ, ਫਿਲਮ ਕਹਿ ਲਈਏ, ਤੇ ਮੈਂ ਉਹਨਾਂ ਨੂੰ ਵੀ ਕਹਿ ਕੇ ਹਟਿਆ, ਤੁਹਾਨੂੰ ਪਹਿਲਾਂ ਤੁਹਾਨੂੰ ਹੀ ਪੁੱਛਦਾ, ਤੁਸੀਂ ਦੱਸੋ ਕੀ ਕਹੋ? ਕਿਦਾਂ?
ਨਾਮ ਹੈਗਾ ਸ਼ਾਦੀ ਨਾ ਬਣਾਓ, ਪਰ ਬਣਾਉਣੀ ਪੈਣੀ ਆ, ਉਹ ਤੋਂ ਬਿਨਾਂ ਸਰਨਾ ਨਹੀਂ। ਤੇ ਉਹਨੂੰ ਬਚਾਉਣਾ ਕਿੱਦਾਂ ਆ, ਉਹ ਬਖੂਬੀ ਇਸ ਮੂਵੀ ਦੇ ਵਿੱਚ ਦਿਖਾਇਆ ਗਿਆ। ਤੇ ਹਰੇਕ ਰਿਸ਼ਤੇ ਨੂੰ ਆਪੋ ਆਪਣੀ ਜਗ੍ਹਾ ਤੇ ਰੱਖਣ ਤੇ ਉਹਦੇ ਨਾਲ ਰਿਸ਼ਤੇ ਬਣੇ ਰਹਿਣਗੇ। ਵਾਈਫ ਨੂੰ ਆਪਣੀ ਜਗ੍ਹਾ, ਪੇਰੈਂਟਸ ਨੂੰ ਆਪਣੀ ਜਗ੍ਹਾ, ਭੈਣਾਂ ਭਰਾਵਾਂ ਨੂੰ ਆਪਣੀ ਜਗ੍ਹਾ। ਇਹੀ ਮੈਸੇਜ ਆ, ਗੁੱਡ ਮੈਸੇਜ ਆ, ਸਾਰੇ ਜਣੇ ਆਉਣ ਦੇਖਣ, ਬ- ਬਹੁਤ ਵਧੀਆ ਮੂਵੀ ਆ।
ਪਰ ਜੇ ਗੱਲ ਕੀਤੀ ਜਾਵੇ, ਜਿਵੇਂ ਇਹਨਾਂ ਨੂੰ ਮੈਂ ਦੇਖਿਆ ਵੀ ਡਿਫਰੈਂਟ ਡਿਫਰੈਂਟ ਕਰੈਕਟਰ ਸੀਗੇ, ਇਹਨਾਂ ਨੇ ਇੱਕ ਸ਼ੁਰੂ ਕੀਤਾ ਸੀ ਉਦੋਂ ਟਿਕਟੌਕ ਤੇ ਵੀ ਸ਼ਾਦੀ ਨਾ ਬਣਾਇਓ, ਹੈਨਾ, ਉਹ ਬਣਿਆ, ਉਹ ਕਿਵੇਂ ਇੱਕ ਮੂਵੀ ਜਾਂ ਵੈਬ ਸੀਰੀਜ਼ ਦੇ ਰੂਪ ਦੇ ਵਿੱਚ ਬਦਲ ਗਿਆ। ਜਾਂ ਕਰਨ ਦੀ ਗੱਲ ਕਰੀਏ ਸੰਧਾਲੀਏ ਦੀ, ਤੇ ਜਾਂ ਆਪਣੇ ਦੂਸਰਾ ਕਰੈਕਟਰ ਜਿਹੜਾ ਕਿੱਟੂ, ਕੀ ਉਹਦਾ ਬ੍ਰਦਰ ਜਿਹੜਾ ਜਿਹਨੇ ਡਾਇਲੋਗ ਹੀ ਨਹੀਂ ਕੋਈ ਬੋਲਿਆ, ਉਹਨੂੰ ਕਿਵੇਂ ਵੇਖਦੇ ਹੋ?
ਹੂੰ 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 ਉਹ ਤਾਂ ਇੱਕ ਸਾਇਲੈਂਟ ਜਿਹੜੇ ਕਹਿ ਸਕਦੇ ਸਾਇਲੈਂਟ ਆਪਣੇ ਐਕਟਿੰਗ ਕਰਨੀ, ਉਹ ਬਹੁਤ ਵਧੀਆ ਸੀ ਨਾ। ਕਿੱਟੂ ਜਿਹੜਾ ਬਾਈ ਬੈਂ- ਬੰਸਰੀ ਵਜਾਉਂਦਾ, ਹੁਣ ਵੀ ਮੈਨੂੰ ਮਿਲਿਆ, ਮੈਂ ਉਹਨੂੰ ਪੁੱਛਿਆ, ਮੈਂ ਬੰਸਰੀ ਆਉਂਦੀ ਹੈਗੀ ਆ? ਕਹਿੰਦਾ ਹਾਂ, ਕਹਿੰਦਾ ਆਉਂਦੀ ਆ। ਤੇ ਬਾਕੀ ਅ, ਕਰਨ ਬਾਈ ਜਿਹੜਾ, ਉਹਦਾ ਬਾਕਮਾਲ ਐਕਟਰ ਹੈ ਨਾ। ਤੇ ਯਾਰ ਜਿਗਰੀ ਕਸੂਤੀ ਡਿਗਰੀ ਵਿੱਚ ਉਹਨਾਂ ਨੇ ਬਹੁਤ ਵਧੀਆ ਮੂ- ਅ, ਨਿਭਾਇਆ ਸਾਰਾ ਕੁਝ ਤੇ ਬਹੁਤ ਵਧੀਆ ਆਰਟਿਸਟ ਨੇ। ਤੇ ਉਹ ਜਿੱਦਾਂ ਆਪਣੇ ਕਟੱਪਾ ਚੈਨਲ ਨਹੀਂ ਜਿਹੜਾ ਕਟੱਪਾ ਟੀਵੀ ਵਾਲਾ, ਉਹ ਜਿੱਦਾਂ ਉਹਨਾਂ ਨੇ ਕਹਿੰਦੇ ਸਲੇਡਾ ਹਨਾ ਬਾਈ, ਬਾਈ ਦਾ ਕਹਿਣਾ ਚਲੋ ਨਹੀਂ ਜਾਂਦਾ, ਪਰ ਸਲੇਡੇ ਵਾਲਾ ਰੂਪ ਹੈ ਬਾਈ ਦਾ, ਜਿੱਧਰ ਮਰਜ਼ੀ ਫਿੱਟ ਕਰੋ ਤੇ ਫਿੱਟ ਹੋ ਜਾਂਦਾ ਆਰਾਮ ਨਾਲ। ਬਹੁਤ ਵਧੀਆ ਐਕਟਿੰਗ।
ਤੇ ਆਪਾਂ ਆਪਾਂ ਕੀ ਕਹਿੰਦੇ ਹੋ ਬਾਈ ਜੀ, ਤੁਸੀਂ ਕੀ ਕਹਿੰਦੇ ਹੋ?
ਮੈਂ ਕਿਹਾ ਵੀ ਇਹ ਦੇਖੋ, ਛੋਟੇ ਪਰਦੇ ਦੀ ਹੈਗੀ ਸੀ ਨਾ, ਬੰਦੇ ਚਲੋ ਨਵੇਂ ਨੇ ਮੁੰਡੇ ਸਾਰੇ, ਹਨਾ। ਤੇ ਗੱਲ ਇੱਕ ਤੁਸੀਂ ਦੇਖੋ, ਜਦੋਂ ਤੁਸੀਂ ਕੋਈ ਵੀ ਫਿਲਮ ਦੇਖਦੇ ਹੋ, ਚਾਹੇ ਬਾਲੀਵੁੱਡ ਦੀ ਹੁੰਦੀ ਹੈ, ਚਾਹੇ ਆਪਣੀ ਅ, ਬ- ਮਤਲਬ ਪੰਜਾਬੀ ਕਹਿ ਲਓ, ਕਿਤੇ ਨਾ ਕਿਤੇ ਜਾ ਕੇ ਬੋਰ ਹੋ ਜਾਂਦੇ ਆ, ਕੁਛ ਨਾ ਕੁਛ ਹੁੰਦਾ। ਕਈ ਵਾਰ ਲੱਗਦਾ ਵੀ ਯਾਰ ਓਵਰ ਐਕਟਿੰਗ ਜੀ ਹੋ ਰਹੀ ਆ, ਹਨਾ। ਇਹਦੇ ਫਿਲਮ ਦੇ ਵਿੱਚ ਦੇਖੋ ਡਰਾਮਾ ਵੀ ਆ, ਇਮੋਸ਼ਨਲ ਵੀ ਆ, ਹਨਾ, ਪਰ ਕਦੇ ਲੱਗਿਆ ਨਹੀਂ ਹੈਗਾ। ਜਿਉਂ-ਜਿਉਂ ਫਿਲਮ ਐਂਡ ਵੱਲ ਨੂੰ ਜਾਂਦੀ ਆ, ਇੰਟਰਸਟ ਬਣਦਾ ਜਾਂਦਾ, ਹਨਾ। ਵਧੀਆ। ਤੇ ਇੱਕ ਮੈਸੇਜ ਵੀ ਹੈਗਾ ਵੀ ਜਿੱਦਾਂ ਸਾਡੇ ਪੇਰੈਂਟਸ ਇੱਥੇ ਆਉਂਦੇ ਆ, ਨਵੇਂ ਪੇਰੈਂਟਸ, ਉਹਨਾਂ ਨੇ ਐਡਜਸਟ ਕਰਨਾ ਉਹਨਾਂ ਲਈ ਕਿੰਨਾ ਔਖਾ ਹੁੰਦਾ। ਇੱਕ ਹਸਬੈਂਡ ਵਾਈਫ ਦੀਆਂ ਫੀਲਿੰਗ ਨਹੀਂ ਸਮਝ ਸਕਦੇ ਅਸੀਂ, ਉਹਨਾਂ ਦੀ ਕੁਝ ਫੀਲਿੰਗ ਤੇ ਨਹੀਂ ਖਰੇ ਉਤਰਦੇ, ਪ੍ਰੋਬਲਮਾਂ ਆਉਂਦੀਆਂ ਨੇ, ਉਹਨੂੰ ਐਡਜਸਟ ਕਿਵੇਂ ਕਰਨਾ। ਮੁੰਡਿਆਂ ਨੇ ਬਹੁਤ ਸੋਹਣਾ ਕਨਸੈਪਟ ਰੱਖਿਆ, ਬਹੁਤ ਵਧੀਆ ਲੱਗਿਆ ਜੀ।
ਔਰ ਜੇ ਕਰੈਕਟਰ ਦੀ ਗੱਲ ਕੀਤੀ ਜਾਵੇ, ਸਭ ਤੋਂ ਵਧੀਆ ਕਿਹੜਾ ਕਰੈਕਟਰ ਕਿਹਦਾ ਲੱਗਿਆ ਤੁਹਾਡੇ ਹਿਸਾਬ ਨਾਲ?
ਕਰੈਕਟਰ ਉਹ ਮੁੰਡਾ ਕਰਨ ਆ ਯਾਰ, ਜਿਹੜਾ ਕਈ ਰੂਪ ਬਦਲ ਕੇ ਆ ਗਿਆ ਯਾਰ। ਮੈਂ ਹੈਰਾਨ ਮੰਨ ਗਿਆ ਵੀ ਮੁੰਡੇ 'ਚ ਕਿਆ ਟੈਲੈਂਟ ਆ ਯਾਰ, ਹਨਾ, ਵੀ ਇਹੋ ਜਿਹੇ ਮੁੰਡੇ ਨਾ ਅੱਗੇ ਜਾਣੇ ਚਾਹੀਦੇ ਯਾਰ। ਬਹੁਤ ਸੋਹਣਾ ਲੱਗਿਆ। ਮੈਂ ਫਸਟ ਟਾਈਮ ਬਾਈ ਨੂੰ ਮਿਲਿਆ ਵੀ, ਹੁਣ ਮਿਲ ਕੇ ਵੀ ਆਇਆ, ਜਿਹੜੀ ਕਿ ਬਹੁਤ ਸੋਹਣਾ ਲੱਗਿਆ ਵੀ ਮਤਲਬ ਕੀ ਕਿੱਦਾਂ ਬਣ ਕੇ ਯਾਰ ਉਹ ਕੀ ਬਣ ਕੇ ਆਇਆ ਜਾਂਦਾ ਸੀ, ਹਨਾ, ਵੀ ਉਹਨੇ ਬਹੁਤ ਵਧੀਆ ਕੀਤਾ ਉਹ ਮੁੰਡੇ ਨੇ ਯਾਰ।
ਬੈਠੇ ਆਪਾਂ ਦੇਖਦੇ ਸੀ ਪਹਿਲਾਂ ਕਿਤਾ ਤੁਹਾਨੂੰ, ਪਹਿਲਾਂ ਤਾਂ ਸਟਾਰਟਿੰਗ ਤੋਂ ਦੱਸੋ ਤੁਹਾਨੂੰ ਕੀ ਲੱਗਿਆ ਜਦੋਂ ਆਪਾਂ ਗੱਲ ਕੀਤੀ ਸੀ?
ਹਾਂਜੀ, ਦੇਖੋ, ਪਹਿਲਾਂ ਮੈਂ ਇਹ ਜਸ਼ਨ ਸਾਡਾ ਛੋਟਾ ਵੀਰ ਆ ਤੇ ਗੁੰਜੀਤ, ਉਹਨਾਂ ਨੂੰ, ਉਹਨਾਂ ਦੀ ਪੂਰੀ ਟੀਮ ਨੂੰ ਬਹੁਤ ਮੁਬਾਰਕਾਂ ਦਿੰਦੇ ਆ, ਕਿਉਂਕਿ ਉਹਨਾਂ ਨੇ ਆਪਣੀ ਇਹ ਵੈਬ ਸੀਰੀਜ਼ ਜਿਹੜੀ ਆ ਉਹ ਪਹਿਲੀ ਅਟੈਂਪਟ ਹੈ ਜੇ ਉਹਨਾਂ ਦੀ ਪਹਿਲੀ ਕੋਸ਼ਿਸ਼ ਹੈ, ਤੇ ਉਹਨਾਂ ਨੇ ਇਹ ਪੰਜ ਐਪੀਸੋਡ ਦੀ ਵੈਬ ਸੀਰੀਜ਼ ਬਣਾਈ ਹੈ। ਨਿਰਾ ਪੂਰਾ ਕਾਮੇਡੀ ਬੇਸਡ ਕਨਸੈਪਟ ਬੇਸ਼ੱਕ ਉਹਨਾਂ ਨੇ ਲਿਆ, ਪਰ ਉਹਦੇ ਵਿੱਚ ਕਾਫੀ ਸਾਰੇ ਇਦਾਂ ਦੇ ਮੈਸੇਜ ਨੇ ਜਿਹੜੇ ਸਾਨੂੰ ਹਸਾਉਂਦਿਆਂ ਹਸਾਉਂਦਿਆਂ ਸਾਡੇ ਤੱਕ ਪਹੁੰਚਣਗੇ। ਬਾਕੀ ਮੇਕਿੰਗ ਦੇ ਪੁਆਇੰਟ ਤੋਂ ਜਾਂ ਹੋਰ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ, ਆਪਾਂ ਅਕਸਰ ਗੱਲ ਕਰਦੇ ਹੁੰਦੇ ਕਿ ਜਿੱਦਾਂ ਜਿੱਦਾਂ ਤੁਸੀਂ ਲਾਈਫ ਦੇ ਵਿੱਚ ਅੱਗੇ ਵਧੋਗੇ ਤਾਂ ਬਹੁਤ ਕੁਝ ਇੰਪਰੂਵ ਕਰਨ ਦੇ ਸਕੋਪ ਹਮੇਸ਼ਾ ਹੀ ਹੁੰਦਾ, ਪਰ ਜੇ ਅਸੀਂ ਇੱਕ ਫਰਸਟ ਅਟੈਂਪਟ ਦੇ ਰੂਪ ਦੇ ਵਿੱਚ ਦੇ ਦੇਖੀਏ ਉਹਨਾਂ ਨੂੰ, ਤਾਂ ਜਿਹੜੇ ਕਿਰਦਾਰ ਨੇ, ਕਰੈਕਟਰ ਨੇ, ਛੋਟੇ ਛੋਟੇ ਜਿਹੜੇ ਵਨ ਲਾਈਨਰਸ ਨੇ ਫਿਲਮ ਦੇ ਵਿੱਚ ਜਾਂ ਪੰਚ ਨੇ ਜਾਂ ਮਿਊਜ਼ਿਕ ਜਿਹੜਾ ਬੈਕਗ੍ਰਾਉਂਡ ਸਕੋਰ ਜਦੋਂ ਹਰ ਕਰੈਕਟਰ ਦੇ ਨਾਲ ਉਹਦੇ ਪਿੱਛੇ ਜਿਹੜੀ ਜਿਸ ਤਰ੍ਹਾਂ ਦੀ ਉਹਨਾਂ ਨੇ ਆਵਾਜ਼ਾਂ ਨਾਲ ਜੁੜਦੀਆਂ, ਉਹ ਸੱਚੀ ਤੁਹਾਨੂੰ ਇੰਗੇਜ ਕਰਕੇ ਰੱਖਦੀਆਂ, ਜੋੜ ਕੇ ਰੱਖਦੀਆਂ। ਸੋ ਹਲਕਾ ਫੁਲਕਾ ਇੱਕ ਵਿਸ਼ਾ। ਸੋ ਇਹਦੇ ਪੰਜ ਐਪੀਸੋਡ ਹੋਣੇ ਆ ਤੇ ਇਹਨਾਂ ਦੇ YouTube channel ਤੇ ਆ ਜਾਣੇ ਆ, ਤੇ ਸਾਨੂੰ ਤਾਂ ਸਾਰਿਆਂ ਨੂੰ ਸਪੋਰਟ ਕਰਨੀ ਚਾਹੀਦੀ ਹੈ।
ਤੇ ਬੰਸਰੀ ਵਾਲੇ ਨੂੰ ਕੀ ਕਹੋਗੇ?
ਅਮੇਜ਼ਿੰਗ। ਮੈਂ ਬਾਈ ਨੂੰ ਹੁਣੇ ਇੱਥੇ ਵੀ ਮਿਲਿਆ ਸੀ ਮੈਂ, ਕਿਉਂਕਿ ਇਦਾਂ ਹੁੰਦਾ ਨਾ ਜਦੋਂ ਤੁਸੀਂ ਜਦੋਂ ਬਾਹਰ ਨਿਕਲੋ, ਦੇਖੋ ਤਾਂ ਤੁਹਾਡੇ ਦਿਮਾਗ ਦੇ ਵਿੱਚ ਹਰ ਹਰ ਕਿਰਦਾਰ ਕਿਤੇ ਨਾ ਕਿਤੇ ਰਜਿਸਟਰ ਹੋਇਆ ਹੋਵੇ, ਤੇ ਤੁਸੀਂ ਚਾਹੇ ਜਸ਼ਨ ਦੀ ਗੱਲ ਕਰ ਲਓ ਜਾਂ ਉਹਨਾਂ ਦੇ ਪਾਪਾ ਜੀ ਦਾ ਰੋਲ ਦੀ ਗੱਲ ਕਰ ਲਓ ਜਾਂ ਉਹਨਾਂ ਦੇ ਮੰਮੀ ਜੀ ਦੇ ਰੋਲ ਦੀ ਗੱਲ ਕਰ ਲਓ, ਗੁੰਜੀਤ ਉਹਨਾਂ ਨੇ ਰੋਲ ਜਿਹੜਾ ਵਾਈਫ ਦਾ ਕੀਤਾ, ਉਹਨਾਂ ਦੀ ਸਿਸਟਰ ਦੀ ਰੋਲ ਦੀ ਗੱਲ ਕਰ ਲਓ, ਫਿਰ ਸੈਂਡੀ ਦਾ ਰੋਲ ਜੋ ਕਰਨ ਬਾਈ ਨੇ ਕੀਤਾ। ਸੋ ਉਹ ਜਿਹੜੇ ਹਰ ਬੰਦੇ ਦੇ ਤੁਸੀਂ ਦੇਖੋਗੇ ਕਿ ਜਿੰਨੇ ਵੀ ਕਰੈਕਟਰ ਨੇ ਉਹ ਤੁਹਾਡੇ ਦਿਮਾਗ 'ਚ ਕਿਸੇ ਨਾ ਕਿਸੇ ਰੂਪ ਦੇ ਵਿੱਚ, ਜਾਂ ਉਹਦੇ ਬ੍ਰਦਰ ਦੀ ਤੁਸੀਂ ਗੱਲ ਕਰ ਰਹੇ ਹੋ ਬਾਂਸਰੀ ਵਾਲੇ ਦੀ, ਸੋ ਦੇਖੋ ਹਰ ਬੰਦਾ ਰਜਿਸਟਰ ਕਰਕੇ ਗਿਆ। ਸੋ ਇਹੀ ਇੱਕ ਖੂਬਸੂਰਤੀ ਹੈ।
ਕਿਉਂਕਿ ਉਹਨੇ ਡਾਇਲੋਗ ਚਾਹੇ ਇੱਕ ਨਹੀਂ ਬੋਲਿਆ, ਪਰ ਮੈਂ ਉਹਨੂੰ ਕਹਿ ਕੇ ਹਟਿਆ, ਮੈਂ ਕਿਹਾ ਬੰਸਰੀ ਆਉਂਦੀ ਆ ਭਾਈ ਪਹਿਲਾਂ ਤੇ।
ਸੋ ਨਹੀਂ, ਅਮੇਜ਼ਿੰਗ ਹੈ ਜੀ। ਮੈਂ ਜ਼ਰੂਰ ਰਿਕੁਐਸਟ ਕਰਦਾ ਕਿ ਸਾਨੂੰ ਸਾਡੇ ਜਿਹੜੇ ਜਦੋਂ ਇੰਡਸਟਰੀ ਦੇ ਵਿੱਚ ਜਿਸ ਤਰੀਕੇ ਦੇ ਨਾਲ ਵੀ ਸਾਡੇ ਲਈ ਇਸ ਵੇਲੇ ਬਹੁਤ ਵੱਡਾ ਸਕੋਪ ਹੈ ਕਿ ਅਸੀਂ ਹੌਲੀ ਹੌਲੀ ਕੋਈ ਨਾ ਕੋਈ ਆਪਣੇ ਕੰਮ ਅੱਗੇ ਤੋਂ ਅੱਗੇ ਲੈ ਕੇ ਤੁਰੀਏ, ਤੇ ਇਹਨਾਂ ਨੇ ਪਹਿਲੀ ਆਪਣੀ ਸ਼ੁਰੂਆਤ ਕੀਤੀ ਹੈ। ਸੋ ਜਸ਼ਨ ਨੂੰ, ਗੁੰਜੀਤ ਨੂੰ ਤੇ ਇਹਨਾਂ ਦੀ ਪੂਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ।
ਤੁਹਾਨੂੰ ਕਿਵੇਂ ਲੱਗੀ ਜੇ ਆਪਾਂ ਪਹਿਲੀ ਵਾਰੀ ਆਪਾਂ ਗੱਲ ਕੀਤੀ ਜਾਵੇ? ਚਲੋ ਇਹਨਾਂ ਨੂੰ ਤਾਂ, ਤੁਹਾਡੇ ਫਾਦਰ ਨੂੰ ਤਾਂ ਲਗਾਤਾਰ ਇਹ ਤਾਂ ਦੇਖਦੇ ਰਹਿੰਦੇ ਆ, ਤੁਸੀਂ ਕੀ ਕਹਿੰਦੇ ਇਹਦੇ ਬਾਰੇ?
ਅਮ ਇਹ ਪੂਰਾ ਜਿਹੜਾ ਵੈਬ ਸੀਰੀਜ਼ ਆ, ਬਹੁਤ ਵਧੀਆ ਆ, ਤੇ ਮੈਂ ਇਹੀ ਜ਼ਰੂਰ ਕਹਿਣਾ ਚਾਹੁੰਦਾ, ਤੁਸੀਂ ਜ਼ਰੂਰ ਆਪਣੇ ਸਪੈਸ਼ਲੀ ਆਪਣੇ ਫਰੈਂਡਾਂ ਨਾਲ ਆ ਕੇ ਤੁਸੀਂ ਇਹ ਦੇਖੋ। ਤੇ ਇਹਦੇ ਵਿੱਚ
ਐਕਚੁਅਲੀ ਇਹ YouTube ਦੇ ਉੱਤੇ ਹੀ ਆ ਜਾਣੀ ਹੈ ਸ਼ਾਇਦ ਸਤਾਰਾਂ ਤਰੀਕ ਤੋਂ, ਸਤਾਰਾਂ ਮਈ ਤੋਂ YouTube ਤੇ ਹੀ ਆ ਜਾਣੀ ਹੈ। ਹਾਂਜੀ
ਹਾਂਜੀ, ਤੇ ਇਹਦੇ ਨਾਲ ਜਿਹਦੇ ਜਿੰਨੇ ਵੀ ਸਾਰੇ ਕੈਰੈਕਟਰ ਸੀਗੇ, ਉਹਨਾਂ ਦੇ ਇੱਕ ਸਪੈਸ਼ਲ ਰੋਲ ਸੀਗਾ ਤੇ ਸਾਰਾ ਕੁਝ ਫਨੀ ਸੀਗਾ। ਤੇ um ਜੇ ਮੈਂ ਕੋਈ ਗੱਲ ਕਰੂੰਗਾ ਫੇਵਰੇਟ ਕੈਰੈਕਟਰ ਦਾ, ਮੇਰਾ ਤਾਂ ਅ, ਪਾਪਾ ਸੰਗਾ ਹੋਊਗਾ। ਪਾਪਾ ਸੰਗਾ ਨਹੀਂ ਸੱਚ, ਸੌਰੀ ਸੌਰੀ ਸੌਰੀ, ਅੱਛਾ ਪਾਪਾ ਜੀ ਆ, ਪਾਪਾ ਜੀ।
ਪਾਪਾ ਜੀ, ਹਾਂ।
ਤੇ um, ਉਹਨਾਂ ਦਾ ਮੈਨੂੰ ਬਹੁਤ ਵਧੀਆ ਲੱਗਦਾ ਕੈਰੈਕਟਰ ਤੇ
ਦੂਜਾ ਜਿਹੜਾ ਬੰਦਾ ਕਰੈਕਟਰ ਬਦਲ ਬਦਲ ਕੇ ਆਉਂਦਾ ਕਰਨ ਉਹਦਾ,
ਜੀ ਉਹ ਵੀ ਬਹੁਤ ਵਧੀਆ ਆ। ਮੇਰਾ ਬਸ ਕੁਐਸਚਨ ਉਹਨਾਂ ਨੂੰ ਇਹ ਆ ਦੈਟ ਉਹ ਕਿੱਦਾਂ ਸਾਰਾ ਕੁਝ ਇੱਦਾਂ ਹੈਂਡਲ ਕਰ ਲੈਂਦੇ ਆ ਉਹ। ਹਾਂਜੀ।
ਆਈ ਨੋ, ਨਹੀਂ, ਬਹੁਤ ਅਮੇਜ਼ਿੰਗ।
ਕਿਉਂਕਿ ਦੇਖੋ, ਕਿਉਂਕਿ ਜੇ ਆਪਾਂ ਹਰਜਿੰਦਰ ਗੱਲ ਕੀਤੀ ਜਾਵੇ ਥੀਏਟਰ ਆਰਟਿਸਟ ਨੇ, ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਜਿਨ੍ਹਾਂ ਦੇ ਬਾਰੇ ਤੁਸੀਂ ਗੱਲ ਕਰ, ਤੁਹਾਡੇ ਮਦਰ ਬਣੇ ਆ, ਉਹ ਸੱਚੀ ਥੀਏਟਰ ਆਰਟਿਸਟ ਹੈ ਕਿ ਵਾਕਈ ਉਹਨਾਂ ਨੇ ਪੰਜ ਦਿਨਾਂ ਦੀ ਟ੍ਰੇਨਿੰਗ ਲਈ ਆ?
ਹਾਂਜੀ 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 ਹਾਂ
ਕਹਿੰਦੇ ਨਹੀਂ ਜੀ ਨਹੀਂ, ਉਹਨਾਂ ਨੇ ਸੱਚੀ, ਉਹ ਕਹਿੰਦੇ ਵੀ ਸਾਡੇ ਨਾਲੋਂ ਵੱਡੇ ਨੇ, ਮਤਲਬ ਸੀਨੀਅਰ ਨੇ।
ਹਾਂਜੀ ਹਾਂਜੀ
ਪਰ ਮੇਰਾ ਮਤਲਬ ਇਹ ਹੈ ਵੀ ਜੇ ਇਸ ਤਰ੍ਹਾਂ ਦੀਆਂ ਜਿਹੜੀਆਂ ਵੈਬ ਸੀਰੀਜ਼ ਨੇ, ਜੇ ਆਪਾਂ ਇੱਕ ਦੇਖੋ, ਇਹਨਾਂ ਨੇ ਜਦੋਂ ਸ਼ੁਰੂ ਕੀਤਾ ਸੀ ਇੱਕ ਟੋਕ ਟਿਕਟੋਕ ਤੋਂ, ਆਪਾਂ ਆਮ ਜਿਵੇਂ ਲੋਕ ਘਰਾਂ 'ਚ ਰੀਲ ਉਹ ਤੋਂ ਸ਼ੁਰੂ ਕੀਤਾ, ਅੱਜ ਇਸ ਮੁਕਾਮ ਤੱਕ ਉਹਨਾਂ ਨੇ ਰਾਈਜ਼ ਕਰਕੇ ਉੱਥੇ ਪਹੁੰਚੇ ਨੇ।
ਹਾਂਜੀ, ਉਹ ਰੀਲਸ ਬਣਾ ਕੇ। ਹਾਂਜੀ।
ਕੀ ਲੱਗਦਾ ਵੀ ਇਸ ਤਰ੍ਹਾਂ ਦੇ ਜਿਹੜੀ ਅਚੀਵਮੈਂਟਸ ਨੇ ਜਾਂ ਇਸ ਤਰ੍ਹਾਂ ਦੇ ਜਿਹੜੇ ਲੋਕ ਆਮ ਆਪਾਂ ਜਿਹਨੂੰ ਜ਼ਿੰਦਗੀ ਦੇ ਵਿੱਚ ਬਣਾਉਂਦੇ ਰਹਿੰਦੇ ਕੁਛ ਨਾ ਕੁਛ, ਉਹਨਾਂ ਨੂੰ ਵੀ ਇਸ ਤਰ੍ਹਾਂ ਦਾ ਕੁਛ ਕਰਨਾ ਚਾਹੀਦਾ ਤਾਂ ਕਿ ਲੋਕਾਂ ਨੂੰ ਜਿਹੜੀ ਸੇਧ ਮਿਲ ਸਕੇ, ਇਹ ਨਹੀਂ ਹੈ ਵੀ ਇਕੱਲੇ ਰੀਲਾਂ ਤੇ ਆਪਾਂ ਨੱਚਣ ਟੱਪਣ ਜੋਗੇ ਰਹਿ ਜਾਈਏ।
ਦੇਖੋ ਭੁਪਿੰਦਰ ਭਾਈ, ਵਿਸ਼ੇ ਦੀ ਜਾਂ ਟੌਪਿਕ ਦੀ ਜਾਂ ਸਬਜੈਕਟ ਦੀ ਜਿਹੜੀ ਗੱਲ ਕਰਦੇ ਹਾਂ ਤਾਂ ਉਹ ਹਮੇਸ਼ਾ ਹੀ ਉਹਦੇ ਲਈ ਤਾਂ ਸਮੁੰਦਰ ਸਮੁੰਦਰ ਸਾਡੇ ਲਈ ਖੁੱਲ੍ਹਾ ਪਿਆ, ਜਿੱਦਾਂ ਦਾ ਮਰਜ਼ੀ ਟੌਪਿਕ, ਜਿਹੜਾ ਮਰਜ਼ੀ ਵਿਸ਼ਾ ਲੈ ਕੇ। ਹਾਂ, ਇਹ ਆ ਵੀ ਗੱਲ ਨਿਭਾਉਣ ਦੀ ਹੈ। ਸੋ ਮੈਂ ਦੁਬਾਰਾ ਫਿਰ ਕਹਿੰਦਾ ਕਿ ਇਹ ਫਿਲਮ ਜਿਹੜੀ ਹੈ ਇੱਕ ਬਹੁਤ ਵੈਬ ਸੀਰੀਜ਼ ਹੈ ਜਿਹੜੀ ਬਹੁਤ ਹਲਕੇ ਫੁਲਕੇ ਵਿਸ਼ੇ ਦੇ ਉੱਤੇ ਬੜਾ ਤੁਹਾਨੂੰ ਐਂਟਰਟੇਨ ਕਰਨ ਦੇ ਲਈ, ਪਰ ਉਸ ਫਲੋ ਦੇ ਨਾਲ ਨਾਲ ਤੁਹਾਨੂੰ ਕੁਛ ਨਾ ਕੁਛ ਸਿਖਾਉਂਦੀ ਵੀ ਹੈ। ਬਾਕੀ ਚਲੋ ਕਾਮੇਡੀ ਹੈ ਨਿਰਾਪੁਰਾ, ਤੁਸੀਂ ਐਂਟਰਟੇਨ ਹੋਣ ਦੇ ਲਈ ਵੀ ਇਸ ਫਿਲਮ ਨੂੰ ਦੇਖਣਾ ਹੈ, YouTube ਦੇ ਉੱਪਰ ਜਾ ਕੇ ਬੜਾ ਸੌਖੇ ਤਰੀਕੇ ਦੇ ਨਾਲ ਦੇਖਿਆ ਜਾਣਾ। ਵੱਡੀ ਗੱਲ ਜਿੱਥੋਂ ਤੁਸੀਂ ਸ਼ੁਰੂ ਕੀਤੀ ਸੀ ਉਹ ਇਹ ਹੈ ਕਿ ਅਟੈਂਪਟ ਜਿਹੜੀ ਹੈ, ਕੋਸ਼ਿਸ਼ ਹੈ, ਜਿਵੇਂ ਇਹਨਾਂ ਨੇ ਆਪਣਾ ਜਿਹੜਾ ਇੱਕ ਇਨਫਲੂਐਂਸਰ ਦੇ ਤੌਰ ਦੇ ਉੱਤੇ ਜਾਂ ਰੀਲਸ ਦੇ ਰੂਪ ਦੇ ਵਿੱਚ ਜਿਸ ਤਰੀਕੇ ਦਾ ਇੱਕ ਆਪਣਾ ਟ੍ਰੈਂਡ ਬਣਿਆ ਹੋਇਆ ਇਹਨਾਂ ਦਾ, ਉਹਨੂੰ ਨਾਲ ਕੰਟੀਨਿਊਟੀ ਦੇਣ ਲਈ ਹੁਣ ਅੱਗੇ ਕੱਲ੍ਹ ਤੋਂ ਅਗਲੇ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋ ਕਿ ਇਹਦੇ ਨਾਲ ਸਕੋਪ ਤੁਹਾਡਾ ਫਿਲਮਾਂ ਦੇ ਲਈ ਜਾਂ ਜਿੱਥੇ ਹੋਰ ਵੱਡੇ ਰੋਲਸ ਦੇ ਲਈ ਜਾਂ ਹੋਰ ਕਿਸੇ ਨਾ ਕਿਸੇ ਰੂਪ 'ਚ ਅੱਗੇ ਰਸਤੇ ਖੋਲ੍ਹਣਗੇ। ਸੋ ਇਸ ਗੱਲ ਦੇ ਲਈ ਮੈਂ ਦੁਬਾਰਾ ਫਿਰ ਇਨਕਰੇਜ ਕਰਦਾ ਕਿ ਜਿੱਥੇ ਵੀ ਜੋ ਵੀ ਕਰਦੇ ਹੋ ਉਹਦੀ ਅਗਲੀ ਸਟੇਜ ਵੱਲ ਨੂੰ ਵਧਣ ਦੀ ਸੋਚੀਏ ਆਪਾਂ ਚਾਹੇ।
ਔਰ ਮੈਸੇਜ ਵੀ ਮੈਸੇਜ ਵੀ ਦਿੱਤਾ ਐਂਡ ਤੇ ਵੀ ਜੇ ਫੈਮਲੀਆਂ ਇੱਥੇ ਆਉਂਦੀਆਂ ਨੇ ਕੁਝ ਸਿੱਖ ਕੇ, ਚਾਹੇ ਉਹ ਭੈਣ ਦਾ ਰਿਸ਼ਤਾ ਚਾਹੇ ਭਾਈ ਦਾ, ਔਰ ਮਜ਼ਾਕ ਦੇ ਵਿੱਚ ਉਹਨਾਂ ਨੇ ਮੇਰੇ ਹਿਸਾਬ ਨਾਲ ਕੁਝ ਐਸਾ ਪੇਸ਼ ਕਰਤਾ ਐਂਡ ਤੇ ਵੀ ਬੰਦੇ ਨੂੰ ਰੋਣ ਵਾਲੇ ਪਾਸੇ ਚਲਿਆ ਗਿਆ।
ਹਾਂਜੀ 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 ਹਾਂਜੀ। ਸੋ ਇਹਦੀ ਕੰਟੀਨਿਊਟੀ ਅਜੇ ਬਣਨੀ ਆ। ਸੋ ਪੰਜ ਇਹਦਾ ਪਹਿਲਾ ਸੀਜ਼ਨ ਹੀ ਇਹਨਾਂ ਨੇ ਇੱਕ ਦਿਖਾਇਆ ਜੀ, ਸੋ ਇਹਦੇ ਵਿੱਚ ਪੰਜ ਐਪੀਸੋਡ ਨੇ ਤੇ ਬਾਕੀ ਆਉਣ ਵਾਲੇ ਟਾਈਮ ਲਈ ਉਮੀਦ ਰੱਖਦੇ ਹਾਂ, ਕਿਉਂਕਿ ਟੂ ਬੀ ਕੰਟੀਨਿਊ ਕੀਤਾ ਗਿਆ, ਸੋ ਆਉਣ ਵਾਲਾ ਜਿਹੜਾ ਸੀਜ਼ਨ ਹੋਏਗਾ ਉਹਦੇ 'ਚ ਹੋਰ ਡਿਫਰੈਂਟ ਕਨਸੈਪਟ ਲੈ ਕੇ ਆਉਣਗੇ, ਹੋਰ ਵੀ ਬਿਹਤਰ ਹੋ ਸਕਦਾ, ਕਿਉਂਕਿ ਇਹਦਾ ਰਿਸਪੌਂਸ ਜਦੋਂ ਪਤਾ ਲੱਗ ਜਾਣਾ ਕਿੰਨੀ ਕੁ ਵੱਡੀ ਗਿਣਤੀ 'ਚ ਲੋਕ ਦੇਖਦੇ ਆ। ਕਿਉਂਕਿ ਮੈਂ ਜਿਵੇਂ ਜਿਵੇਂ ਪਹਿਲਾਂ ਵੀ ਕਹਿੰਦਾ ਹੁੰਦਾ ਕਿ ਇੰਪਰੂਵਮੈਂਟ ਦੇ ਤਾਂ ਹਮੇਸ਼ਾ ਹੀ ਰਸਤੇ ਬਹੁਤ ਨੇ ਖੁੱਲ੍ਹੇ ਆ, ਸੋ ਇੰਪਰੂਵਮੈਂਟ ਹਮੇਸ਼ਾ ਹੀ ਅਸੀਂ ਬਹੁਤ ਕੁਝ ਕਰ ਸਕਦੇ ਹੁੰਦੇ ਹਾਂ ਤੇ ਸਕੇਲ ਵੀ ਅਪ ਕਰ ਸਕਦੇ ਹਾਂ ਜਦੋਂ ਮਰਜ਼ੀ, ਕਿਉਂਕਿ ਇਹ ਪਹਿਲੀ ਅਟੈਂਪਟ ਹੈ ਉਹਨਾਂ ਦੀ। ਸੋ ਜਸ਼ਨ ਹੋਣਾਂ ਨਾਲ ਮੈਂ ਰੇਡੀਓ 'ਤੇ ਵੀ ਜਦੋਂ ਇੰਟਰਵਿਊ ਕਰ ਰਿਹਾ ਸੀ ਤੇ ਇਹੀ ਆ ਵੀ ਪਹਿਲੀ ਗੱਲ ਤਾਂ ਇਹ ਵੀ ਸਾਡਾ ਫਰਜ਼ ਬਣਦਾ ਕਿ ਜਦੋਂ ਕੋਈ ਕੋਸ਼ਿਸ਼ ਕਰਦਾ ਉਹਨਾਂ ਨੂੰ ਹੌਸਲਾ ਦੇਈਏ, ਇਨਕਰੇਜਮੈਂਟ ਦੇਈਏ, ਤੇ you never know ਕੱਲ੍ਹ ਨੂੰ ਕਿਹੜਾ ਬੰਦਾ ਕਿੱਥੇ ਪਹੁੰਚਿਆ, ਹੈ ਨਾ। ਸੋ ਬਹੁਤ ਬੈਸਟ ਵਿਸ਼ੇਸ।
ਆਪਾਂ ਤਾਂ ਕਈ ਦੇਖ ਚੁੱਕੇ ਹਾਂ।
ਹਾਂਜੀ ਹਾਂਜੀ ਹਾਂਜੀ, ਸਾਰਿਆਂ ਦੇ ਲਈ ਬਹੁਤ ਬੈਸਟ ਵਿਸ਼ੇਸ ਨੇ।
ਕੈਸੀ ਲੱਗੀ ਜੀ ਆਪਕੋ?
बहुत बढ़िया। I think Jashan is the next Diljit Dosanjh. I I love the way he acted. दोनों रोल के अंदर इसने इतनी जान डाल दी, बस मजा आ गया।
तो अगर आप अगर सारे करेक्टर्स में जैसे जशन का छोड़ दें क्योंकि वो तो एक ही है, और और उस- उसके अलावा किसका आपको सबसे ज़्यादा अच्छा लगा भी यार नहीं ये रोल साला बढ़िया है?
हाँ, नहीं, हर रोल में मैं सैंडी वाला जो कैरेक्टर है और जितने उन्होंने वैरायटी रोल के अंदर डाली है और हर कैरेक्टर के अंदर आना और उसके तरह से एक्ट करना बड़ा वो होता है, जैसे इमिग्रेशन ऑफिसर की तरह या लॉयर की तरह बात करना, और बहुत उन्होंने छोड़ा नहीं कोई भी, बहुत बढ़िया उन्होंने एक एक
उन्होंने छोड़ा ही नहीं मेरे हिसाब से कोई। और अगर किट्टू की बात की जाए,
ओ <laughs> मतलब चाहे आपका रोल छोटा हो या बड़ा हो, लेकिन जिस तरह से उसको स्टोरी के अंदर फिट करा हुआ था वो दे, देख के मजा आ गया।
मतलब ये कोई जरूरी नहीं है भी डायलॉग हो या ना हो, साइलेंट में भी एक्टिंग होती है।
हो या ना हो, हाँ, साइल साइलेंट में भी एक्टिंग होती है और जो पीछे इन्होंने म्यूजिक की टाइमिंग करी है और एडिटिंग करी है, जो छोटी छोटी चीज़ें हैं जो नॉन टेक्निकल को समझ नहीं आती, पर इन्होंने बहुत बढ़िया उनको मर्ज करा पिक्चर के अंदर।
और अगर अच्छी बात बोलें पिक्चर इसमें वेब सीरीज में क्या लग रही है आपको मैसेज की बात?
अच्छी इन मैसेज इन्होंने देखो एक ऐसे सब्जेक्ट के ऊपर बात करी है जो कनाडा के अंदर खासकर जैसे परिवार को छोड़ के आते हैं यहाँ पे हम सारे के सारे, और दिक्कत आती है, लोनलीनेस होती है, तो कैसे एक दूसरे को सहारा देना चाहिए, कैसे एक दूसरे के दर्द को समझना चाहिए। इन्होंने इवन दो इनका कॉमेडिक सेंस था, लेकिन इन्होंने उसको बड़े अच्छे तरीके से बाहर निकाला है, तो वो बहुत अच्छा मैसेज था। मैं चाहूँगा कि इनकी वेब सीरीज़ और आगे इसके हंड्रेड्स ऑफ एपिसोड्स बनाएं और you know I wish them all the best.